ਲੈ, ਆਹ ਤਸਵੀਰ ਦੇਖ ਲਓ ਜੀ, ਆਹ ਜੁਗਾੜੂ ਕਿਸਾਨਾਂ ਦੇ ਜੁਗਾੜੂ ਵਾਹਨ। ਥੱਲੇ ਟਿਊਬ ਹੈ, ਟਰੈਕਟਰ ਵਾਲੀ ਟਿਊਬ, ਤੇ ਉੱਪਰ ਇੱਕ ਫੱਟਾ ਬੰਨ੍ਹ ਕੇ ਤੇ ਕਿਸਾਨ ਆਪਣੇ ਘਰਾਂ ਨੂੰ ਜਾ ਰਿਹਾ ਸੀ, ਆਪਣੇ ਘਰ ਦਾ ਹਾਲਾਤ ਵੇਖਣ ਵਾਸਤੇ ਜਾ ਰਿਹਾ।
ਇੱਥੇ ਤਾਂ ਪਾਣੀ ਘੱਟ ਏ, ਇੱਥੇ ਰਾਹ ਬੱਝਾ ਉੱਚਾ।
ਚਲੋ, ਆ ਫੜੋ, ਆ ਜਾ। ਰੁਕ ਜਾਓ ਇੱਥੇ। ਲੈ, ਆਹ ਤਸਵੀਰ ਦੇਖ ਲਓ ਜੀ, ਆਹ ਜੁਗਾੜੂ ਕਿਸਾਨਾਂ ਦੇ ਜੁਗਾੜੂ ਵਾਹਨ। ਥੱਲੇ ਟਿਊਬ ਹੈ, ਟਰੈਕਟਰ ਵਾਲੀ ਟਿਊਬ, ਤੇ ਉੱਪਰ ਇੱਕ ਫੱਟਾ ਬੰਨ੍ਹ ਕੇ ਤੇ ਕਿਸਾਨ ਆਪਣੇ ਘਰਾਂ ਨੂੰ ਜਾ ਰਿਹਾ ਸੀ, ਆਪਣੇ ਘਰ ਦਾ ਹਾਲਾਤ ਵੇਖਣ ਵਾਸਤੇ ਜਾ ਰਿਹਾ।
ਇੱਥੇ ਤਾਂ ਪਾਣੀ ਘੱਟ ਏ, ਇੱਥੇ ਰਾਹ ਬੱਝਾ ਉੱਚਾ।
ਚਲੋ, ਆ ਫੜੋ, ਆ ਜਾ। ਰੁਕ ਜਾਓ ਇੱਥੇ।